ਅੱਜ ਖੜ੍ਹੇ ਆ ਲਹਿਰੇ ਬੇਗੇ ਥਾਣੇ ਨੰਬਰਦਾਰ ਦੇ ਖੇਤ। ਮੱਕੀ 'ਚ ਸਿੰਜੈਂਟਾ ਦੀ ਦਵਾਈ ਛਿੜਕੀ ਸੀ। ਤਿੰਨ ਕਿੱਲੇ ਮੱਕੀ ਆ ਤੇ ਹਾਲ ਦੇਖੋ ਤੁਸੀਂ ਕੱਖਾਂ ਦਾ, ਦਵਾਈ ਨੇ ਕੀ ਕੀਤਾ। ਹੂੰ ਐ ਪਈ ਆ ਭੁੰਨੇ ਜਮਾ। ਹੂੰ ਦੇਖ ਲਓ, ਕੱਖ ਐ ਪਿਆ ਐਡਾ ਐਡਾ ਸੀ ਮਰਚੁੰਡਾ ਜਿਹਾ ਹੋਰ ਹੀ ਵਿੱਚ ਇੱਟ ਸੱਟ ਜੀ ਤੇ ਕੀ ਕੀ ਸੀ। ਆ ਵੇਖ ਲਓ, ਸਭ ਪਿਆ ਸੁਕਾਏ ਹੈਂ, ਕਿੱਡੇ ਕਿੱਡੇ ਕੱਖ ਸੀ। ਹੂੰ ਵੀਰੋ ਵੇਖ ਲਓ, ਹੂੰ ਕਿੱਥੇ ਕੀ ਕੀ ਕਿਵੇਂ ਪਿਆ ਸਭ ਕੁਛ, ਐਟ ਸੈਟ ਵਗੈਰਾ ਦੇ ਸਭ ਪਈਆ ਗੋਲ ਕੀਤੀ। ਹੂੰ ਆਹ ਵੇਖ ਲਓ ਵੀਰੋ, ਚੌੜੇ ਪੱਤੇ ਵਾਲੇ ਸਭ ਸਮਾਤ ਤੇ। ਅੱਜ ਬਸ ਉਹਦੇ ਲਈ ਕਰਨ ਲੱਗੇ ਆ, ਸੁੰਡੀ ਵਾਲੀ, ਸੁੰਡੀ ਪੱਤੇ ਵਾਲੀ ਵੱਧ ਪਈ ਪਈ ਲੱਗਦੀ ਆ, ਇਹ ਕਰਦੇ ਆ ਬਸ ਥੋੜ੍ਹਾ ਜਿਹਾ। ਇੱਕ ਇਸੇ ਨੂੰ ਉਡੀਕਦੇ ਸੀ ਵੀ ਇਹ ਸੁੱਕ ਜਾਣ ਮਾੜੇ ਜਿਹੇ। ਭਾਈ ਪੈਸੇ ਤਾਂ ਜ਼ਰੂਰ ਲੱਗਦੇ ਆ, ਦਵਾਈਆਂ ਕੰਮ ਵੀ ਕਰਦੀਆਂ ਨੇ।